ਹਾਂ, ਦੁਬਾਰਾ ਚਲਾਇਆ। ਹਾਂ, ਦੁਬਾਰਾ ਹੀ ਚਲਾਇਆ ਮਨਪ੍ਰੀਤ।
ਦੋ ਲਾਈਵ ਸ਼ੋਅ ਕਰ ਰਹੀ ਆ, ਮੈਂ ਉਧਰ ਮੈਸੇਜ ਕਰ ਰਿਹਾ ਸੀ। ਪਹਿਲਾਂ ਨੈਟਵਰਕ ਪ੍ਰੋਬਲਮ ਆ ਗਈ ਸੀਗੀ ਵੀਰੇ, ਫਿਰ ਮੈਂ ਕੱਟ ਕੇ ਦੁਬਾਰੇ ਲਾਇਆ। Welcome ਹੈ ਬਾਈ ਦੁਬਾਰਾ ਤੁਹਾਡਾ ਲਾਈਵ 'ਚ ਤੇ ਕਰ ਆਈ ਡਿਨਰ ਵੀਰੇ? ਹੋਰ ਮਨਪ੍ਰੀਤ, ਕਰ ਲਈ ਭੈਣੇ ਕੰਮ ਧੰਦੇ? ਬੋਲੋ ਸਿਸਟਰ, ਬੋਲ ਰਹੀ ਆ ਭੈਣੇ ਕਿ ਹੁਣ ਵੀ ਨਹੀਂ ਆਵਾਜ਼ ਆ ਰਹੀ? Thank you Mandeep ਵੀਰੇ, thank you. ਕੀ ਹੋ ਗਿਆ ਸੀ ਲਾਈਵ ਨੂੰ? ਪਤਾ ਨਹੀਂ ਭੈਣੇ, ਨੈਟਵਰਕ ਪ੍ਰੋਬਲਮ ਹੋਣੀ ਹੈ। ਮੈਨੂੰ ਪਤਾ ਨਹੀਂ ਮੈਨੂੰ ਕਿਉਂ ਡੇਲੀ ਡੇਲੀ ਖਿਚੜੀ ਕਿਉਂ ਦੇ ਰਹੇ ਆ। ਸਾਡੀ ਚੁੜੇਲ ਮੇਰੇ ਸਾਹਮਣੇ ਬੈਠ ਕੇ ਪੀਜ਼ਾ ਖਾ ਰਹੀ ਆ। ਅੱਛਾ, ਖਿਚੜੀ ਦੇ ਰਹੇ ਨੇ ਵੀਰੇ, ਕਿਉਂ? ਖਿਚੜੀ ਤਾਂ ਬਿਮਾਰ ਨੂੰ ਦਿੰਦੇ ਆ, ਤੁਹਾਡੀ ਤਾਂ ਸਿਰਫ ਲੱਤ ਤੇ ਸੱਟ ਲੱਗੀ ਆ ਨਾ। ਤੁਸੀਂ ਤਾਂ ਵਧੀਆ ਹੋਰ ਖਾਣਾ ਵੀ ਖਾ ਸਕਦੇ ਹੋ ਕੋਈ ਤਾਕਤ ਵਾਲਾ, ਹਨਾ। ਲਾਈਕ ਡਨ ਫਿਰ ਤੋਂ, thank you ਵੀਰੇ, thank you. ਮੇਰਾ ਵੀ ਇਦਾਂ ਹੀ ਬੰਦ ਹੋ ਗਿਆ ਸੀ ਕੱਲ। ਅੱਛਾ Manpreet, like done, thank you ਵੀਰੇ। ਕਿਵੇਂ ਹੋ ਨਿੰਦੀ ਵੀਰੇ? ਨਿੰਦੀ ਵੀਰੇ ਕਹਿੰਦੇ ਕਹਿੰਦੇ ਮੈਨੂੰ ਖਿਚੜੀ ਦਿੰਦੇ ਆ ਕਹਿੰਦੇ। ਕੁਕਿੰਗ ਵਿਦ ਧਾਲੀਵਾਲ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਰਮਨ? ਸਤਿ ਸ਼੍ਰੀ ਅਕਾਲ ਭੈਣੇ, thank you Manu, thank you Manu. ਕੀ ਹਾਲ ਹੈ ਰਮਨ ਤੁਹਾਡਾ, ਠੀਕ ਹੋ ਭੈਣ? ਧਾਲੀਵਾਲ ਭੈਣ ਆ ਗਏ। ਹਾਂ ਬਾਈ ਜੀ। ਵੀਰੇ ਤੁਸੀਂ ਵੀ ਤੁਸੀਂ ਵੀ ਮੰਨੋ। ਹੈਲੋ ਨਿੰਦੀ ਬ੍ਰੋ। ਹਾਂਜੀ ਵਧੀਆ ਵਧੀਆ ਹੀ ਰੱਖੇ ਭੈਣ ਜੀ ਵਾਹਿਗੁਰੂ ਤੁਹਾਨੂੰ। ਮਨਪ੍ਰੀਤ, thank you ਭੈਣੇ, thank you.
ਵਧੀਆ ਭੈਣ, ਬਸ ਮੈਂ ਬਾਈ ਜੀ ਦੀ ਮਤਲਬ ਠੀਕ ਨਹੀਂ ਹੈਗੀ ਲੱਤ ਹਲੇ। ਕੋਈ ਨਹੀਂ ਬਾਈ, ਤੁਸੀਂ ਹੌਸਲਾ ਨਾ ਹਾਰੋ, ਠੀਕ ਹੋ ਜਾਣਾ। ਦੁਬਾਰਾ ਚਲਾਇਆ ਹੁਣ। ਮੈਂ ਵੀ ਪੀਜ਼ਾ ਖਾਣਾ, ਮੋਮ ਨੀ ਖਾਣ ਦਿੰਦੇ। ਅੱਛਾ, ਮਾਣੋ ਕਿਹਾ। ਮਾਣੋ ਹੈ ਕਿ ਮੰਨੋ ਲਿਖਿਆ। ਨਿੰਦੀ ਬ੍ਰੋ ਆ ਕਿੱਥੇ ਆ? ਕਿੱਥੇ ਆ? ਕਿਉਂ ਨਹੀਂ ਖਾਣ ਦਿੰਦੇ ਪੀਜ਼ਾ ਬਈ ਤੁਹਾਨੂੰ? ਪਤਾ ਨਹੀਂ, ਆਇਆ ਨਹੀਂ। ਇੱਥੇ ਬੈਠਾ ਤਾਂ ਹੈਗਾ ਨਿੰਦੀ ਬਾਈ। ਕਿੱਥੇ ਕਿੱਥੇ ਹੈ ਵਿਚਾਰਾ, ਇੱਥੇ ਹੀ ਤਾਂ ਬੈਠਾ ਆਪਣੇ ਵਿੱਚ। Thank you Manpreet. Thank you Manpreet. ਮੈਨੂੰ ਨਹੀਂ ਕਹਿ ਰਹੇ ਭੈਣ, ਇਹ ਕਿਸੇ ਹੋਰ ਦੀ ਗੱਲ ਕਰਦੇ ਆ। ਅੱਛਾ। ਠੀਕ, ਕਿਹਦੀ ਗੱਲ ਕਰਦੀ ਆ ਹੋਰ ਮਨਪ੍ਰੀਤ? ਹਾ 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 ਹਾ, ਹੱਸ ਲੈ ਭੈਣੇ। ਲੜਾਈ ਹੋ ਗਈ ਸੀ ਰਾਤ ਮੇਰੇ ਲਾਈਵ 'ਚ। ਅੱਛਾ, ਕਿਹਦੀ ਹੋ ਗਈ ਭੈਣੇ? ਤੈਨੂੰ ਪਤਾ ਨਹੀਂ ਰਾਤ ਕੀ ਹੋਇਆ? ਨਾ ਵੀਰੇ, ਮੈਨੂੰ ਤਾਂ ਨਹੀਂ ਪਤਾ। ਉਹਦੀ ਗੱਲ ਕਰ ਰਹੇ ਆ। ਅੱਛਾ। ਕਿਹਦੀ ਲੜਾਈ ਤੇ ਕਿਉਂ ਹੋ ਗਈ ਸੀ, ਮੈਨੂੰ ਵੀ ਦੱਸੋ। ਕਿਹਦੀ ਹੋ ਗਈ ਸੀ ਮਨਪ੍ਰੀਤ ਲੜਾਈ? ਵਿਚਾਰੀ ਮੇਰੀ ਭੈਣ ਰਾਤ ਕਿੰਨੇ ਵਾਰੀ ਸੌਰੀ ਸੌਰੀ ਕਹਿ ਰਹੀ ਸੀ। ਨਿੰਦੀ ਭਰਾਵਾ ਦੱਸ ਦੇ। ਸ਼ਾਮ, ਇੱਥੇ ਰੋਂਦੇ ਚਿਹਰੇ ਨਹੀਂ ਵਿਕਦੇ, ਹੱਸਣੇ ਦੀ ਆਦਤ ਆਦਤ ਪਾ ਸੱਜਣਾ। ਸਮਰ ਬਾਜਵਾ ਨਾਲ। ਅੱਛਾ, ਸਮਰ ਨਾਲ ਕਿਹਦੀ ਲੜਾਈ ਹੋ ਗਈ ਸੀਗੀ?
ਸਮਰ ਬਾਜਵਾ ਮੇਰੇ ਲਾਈਵ ਚੋਂ ਆ ਗਏ ਸੀਗੇ ਤੁਹਾਡੇ ਲਾਈਵ 'ਚ ਸੋਨਮ ਬਾਜਵਾ ਨਾਲ। ਅੱਛਾ। ਨਹੀਂ ਸੱਚ, ਉਦਣ ਤੁਸੀਂ ਸਮਰ ਬਾਜਵਾ ਦਾ ਸਮ ਸੋਨਮ ਬਾਜਵਾ ਨਾਲ ਵਿਆਹ ਕਰ ਰਹੇ ਸੀਗੇ। ਉਹਨਾਂ ਦਾ ਵਿਆਹ ਕਿਵੇਂ ਹੋਜੂਗਾ, ਪਹਿਲਾਂ ਮੈਨੂੰ ਐਂ ਦੱਸੋ। ਮਨਪ੍ਰੀਤ ਨਾਲ। ਅੱਛਾ, ਕਿਉਂ ਮਨਪ੍ਰੀਤ? ਤੂੰ ਕੀ ਕਹਿ ਦਿੱਤਾ ਸੀ ਭੈਣੇ ਇਹੋ ਜਿਹਾ? ਨਹੀਂ, ਬਾਜਵਿਆਂ ਦੀ ਕੁੜੀ ਆ ਉਹ ਤੇ ਉਹ ਬਾਜਵਿਆਂ ਦਾ ਮੁੰਡਾ ਹੈ, ਤੇ ਫਿਰ ਉਹਨਾਂ ਦਾ ਵਿਆਹ ਕਿਵੇਂ ਹੋਜੂਗਾ? ਭੈਣ ਭਰਾ ਬਣ ਗਏ ਉਹ ਤਾਂ। ਵਿਆਹ ਕਰੀ ਜਾਂਦੇ ਸੀਗੇ ਵਿਚਾਰਿਆਂ ਦਾ ਉਹਨਾਂ ਦਾ। ਮੈਨੂੰ ਤਾਂ ਹੁਣ ਸਮਝ ਆਈ ਇਹ ਗੱਲ ਕਾਫੀ ਟਾਈਮ ਬਾਅਦ। ਮਜ਼ਾਕ ਕਰਦੇ ਸੀ, ਅੱਛਾ। ਉਹ ਗੱਲ ਨਹੀਂ ਤੁਹਾਡੀ ਮੈਨੂੰ ਅੰਡਰਸਟੈਂਡਿੰਗ ਹੋ ਗਈ ਸੀ, ਕੋਈ ਹੋਰ ਗੱਲ ਸੀ ਭੈਣ। ਨਹੀਂ ਨਹੀਂ, ਮੈਂ ਵਿਆਹ ਵਾਲੀ ਗੱਲ ਤਾਂ ਵੈਸੇ ਹੀ ਕੀਤੀ, ਮੈਨੂੰ ਦੱਸੋ ਲੜਾਈ ਕਿਸ ਗੱਲ ਤੇ ਹੋਈ ਸੀਗੀ? ਮਨਦੀਪ ਵੀਰਾ ਕਹਿੰਦੇ ਸੀ। ਅੱਛਾ, ਵਿਆਹ ਦਾ ਤਾਂ ਚਲੋ ਉਹ ਤਾਂ ਮੈਂ ਵੈਸੇ ਹੀ ਵਿੱਚ ਗੱਲ ਕਰ ਲਈ। ਆਹੋ, ਮਜ਼ਾਕ ਸੀ। ਤੇ ਵੈਸੇ ਵੀ ਉਹਨਾਂ ਦਾ ਤਾਂ ਕਿਹੜਾ ਵਿਆਹ ਹੋਣ ਲੱਗਿਆ। ਨਹੀਂ, ਤੁਹਾਡੀ ਲੜਾਈ ਕਿਹੜੀ ਗੱਲ ਤੋਂ ਹੋਈ ਰਾਤ? ਸੋਨਮ ਨੇ ਕੇਰਾ ਸੱਚੀ ਕਰਵਾ ਲੈਣਾ ਸੀ। ਹਾਂ ਹਾਂ, ਉਹ ਤਾਂ ਠੀਕ ਹੈ। ਪਰ ਕਿਹਦੇ ਕਿਹਦੀ ਗੁੱਤ ਕਿਹਦੇ ਹੱਥ ਵਿੱਚ ਸੀਗੀ, ਦੱਸੋ ਮੈਨੂੰ। ਦੀਦੀ ਕਹਿੰਦੇ ਹੁੰਦੇ ਗੁਰੀ ਕਿਹਦੇ ਜੁੰਡੇ ਕਿਹਨੇ ਪੱਟ ਤੇ ਜੁੰਡੇ। ਪਿੰਡਾਂ ਵਿੱਚ ਇਹ ਆਮ ਹੀ ਕਹਾਵਤ ਹੈ ਨਾ। ਕਿਹਨੇ ਕਿਹਨੂੰ ਕੁੱਟਿਆ ਫਿਰ, ਦੱਸੋ ਬਈ। ਦੱਸੋ ਫਿਰ ਮਾਣੋ ਭੈਣ। ਉਹੀ ਬਸ ਨੋਰਮਲੀ ਸੀ ਗੱਲ ਤਾਂ, ਉਹ ਹੀ ਜ਼ਿਆਦਾ ਸੀਰੀਅਸ ਲੈ ਗਿਆ। ਅੱਛਾ, ਸਮਰ ਵੀਰਾ। ਠੀਕ ਹੈ। ਨਹੀਂ ਕਹੀ ਤੂੰ ਸੀ ਮਨਪ੍ਰੀਤ ਕਿ ਮਤਲਬ ਕੋਈ ਹੋਰ, ਮਤਲਬ ਕਮੈਂਟ ਮੈਸੇਜ ਕੋਈ ਏਦਾਂ ਕੋਈ ਹੋਰ ਕਰ ਗਿਆ ਸੀ। ਇਸ ਕਰਕੇ ਲਿਪੀ ਵਾਲੇ ਬੇਅੰਤ ਵੀਰ ਦਾ ਨਹੀਂ ਹੋਇਆ। ਅੱਛਾ, ਠੀਕ ਹੈ ਬਈ, ਗੋਤ ਕਰਕੇ। ਤੇ ਹੋਰ ਗੋਤੀਆਂ ਨਾਲ ਕੌਣ ਵਿਆਹੁੰਦਾ ਭਾਈ ਕੁੜੀਆਂ ਮੁੰਡਿਆਂ ਨੂੰ। ਕਿੰਨੀਆਂ ਗੱਲਾਂ ਹੋ ਗਈਆਂ ਸੀ ਨਾ ਨਿੰਦੀ ਵੀਰੇ, ਇੱਥੇ ਬੁਝਾਰਤਾਂ ਜਿਹੀਆਂ ਪਾਈ ਚੱਲੋ ਤੁਸੀਂ, ਮੈਨੂੰ ਵੀ ਦੱਸੋ। ਮੈਨੂੰ ਵੀ ਪਤਾ ਲੱਗੇ, ਹਾਏ ਮੈਨੂੰ ਨੀ ਪਤਾ, ਮੈਨੂੰ ਤਾਂ ਦੱਸੋ। ਮੈਂ ਤਾਂ ਲੱਤਾਂ ਥੱਲੇ ਨੀ। ਇੱਕੋ ਗੋਤ ਕਰਕੇ, ਹਾਂ ਵੀਰੇ, ਇੱਕੋ ਗੋਤ 'ਚ ਨਹੀਂ ਵਿਆਹੁੰਦੇ ਹੈਗੇ। ਦੱਸ ਦੇ ਨਾ ਮਨਪ੍ਰੀਤ।
ਦੱਸ ਦੇ ਭੈਣ ਬਣ ਕੇ। ਭੈਣ। ਪੁੱਛੋ ਨਾ ਤੁਸੀਂ ਭੂਤ ਬਹੁਤ ਗੱਲਾਂ ਹੋਈਆਂ। ਅੱਛਾ, ਬਹੁਤ ਗੱਲਾਂ ਹੋਈਆਂ। ਨਿੰਦੀ ਵੀਰਾ ਕਹਿੰਦਾ ਉਹਨੂੰ ਤੇਰੇ ਨਾਲ ਰੌਣਕ ਆ। ਮੈਂ ਵੀਰੇ ਨੂੰ ਕਿਹਾ ਕਿ ਏਦਾਂ ਨਾ ਕਹਿ, ਏਦਾਂ ਕਹਿਣ ਨਾਲ ਕਈਆਂ 'ਚ ਐਟੀਟਿਊਡ ਆ ਜਾਂਦਾ। ਅੱਛਾ, ਬਸ ਇਹ ਗੱਲਾਂ ਇਹ ਗੱਲਾਂ ਤੋਂ ਹੀ ਖਿਝ ਗਿਆ। ਅੱਛਾ। ਪਰ ਅੱਜ ਕੱਲ੍ਹ ਬਾਹਰ ਜਾਣ ਦੇ ਚੱਕਰ ਵਿੱਚ ਸਕੇ ਕਰਾ ਰਹੇ ਨੇ। ਹਾਂ ਵੀਰੇ, ਉਹ ਤਾਂ ਅਲੱਗ ਗੱਲ ਹੈ। ਕਰਵਾ ਤਾਂ ਰਹੇ ਨੇ ਬਹੁਤ ਏਦਾਂ। ਮੈਂ ਤੇ ਸੁਣਿਆ ਨਹੀਂ। ਕੀ ਨਹੀਂ ਸੁਣਿਆ? ਕੀ ਨਹੀਂ ਸੁਣਿਆ ਮਨਪ੍ਰੀਤ?